ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਅਮਰੀਕਾ ਵਿੱਚ ਪੰਤਾਲੀ ਸਾਲ ਦੇ ਇੱਕ ਅਧਿਕਾਰੀ ਦੀ ਵੀਹ ਸਾਲ ਦੀ ਸਕੱਤਰ ਲੜਕੀ ਸੀ। ਸਕੱਤਰ ਨੇ ਅਧਿਕਾਰੀ ਨੂੰ ਕਿਹਾ, ਤੁਹਾਡੀ ਆਪਣੀ ਗਰਲਫਰੈਂਡ ਨਾਲ ਅਣਬਣ ਮਗਰੋਂ ਰਿਸ਼ਤਾ ਮੁੱਕ ਗਿਆ ਹੈ। ਨਵਾਂ ਰਿਸ਼ਤਾ ਕਦੋਂ ਸ਼ੁਰੂ ਕਰ ਰਹੇ ਹੋ? ਅਧਿਕਾਰੀ ਨੇ ਸੋਚਿਆ ਕਿ ਆਪਣੀ ਸਕੱਤਰ ਨਾਲ ਰਿਸ਼ਤਾ ਚੰਗਾ ਸਾਬਤ ਨਹੀਂ ਹੋਵੇਗਾ, ਸਮੱਸਿਆਵਾਂ ਉਪਜਣਗੀਆਂ। ਅਧਿਕਾਰੀ ਨੇ ਸਕੱਤਰ ਨੂੰ ਜਵਾਬ ਦਿੱਤਾ, ਮੈਂ ਇਸ ਬਾਰੇ ਅਜੇ ਸੋਚਿਆ ਨਹੀਂ। ਸਕੱਤਰ ਲੜਕੀ ਨੇ ਕਿਹਾ, ਤੁਹਾਡੀ ਮੇਰੀ ਮਾਂ ਨਾਲ ਜੋੜੀ ਖੂਬ ਫਬੇਗੀ। ਆਪਣੇ ਵਸੀਲਿਆਂ ਤੋਂ ਬਾਹਰ ਜਾ ਕੇ ਪ੍ਰਾਪਤ ਕੀਤੀ ਜਿੱਤ ਵੀ ਲੱਕ ਤੋੜ ਦਿੰਦੀ ਹੈ। ਰੋਮ ਦੇ ਗੁਆਂਢੀ ਰਾਜ ਦਾ ਜਰਨੈਲ ਪਰੀਹੂਸ ਰੋਮਨਾਂ ਨਾਲ ਲੜਾਈ ਹਾਰਦਾ ਹਾਰਦਾ ਜਿੱਤ ਗਿਆ। ਬੜਾ ਨੁਕਸਾਨ ਹੋਇਆ। ਪਰੀਹੂਸ ਦੇ ਜਰਨੈਲ ਪਹਿਲਾਂ ਹੀ ਮਾਰੇ ਜਾ ਚੁੱਕੇ ਸਨ। ਉਸਨੇ ਰੋਮਨਾਂ ਨਾਲ ਸਮਝੌਤੇ ਦੀ ਪੇਸ਼ਕਸ਼ ਕੀਤੀ, ਜਿਹੜੀ ਰੱਦ ਹੋ ਗਈ, ਕਿਉਂਕਿ ਰੋਮਨ ਹਾਰ ਮੰਨਣ ਵਾਲੇ ਨਹੀਂ ਸਨ। ਫਿਰ ਲੜਾਈ ਹੋਈ। ਪਰੀਹੂਸ ਆਪ ਜ਼ਖਮੀ ਹੋ ਗਿਆ, ਪਰ ਉਸ ਦੀ ਫੌਜ ਜਿੱਤ ਗਈ। ਪਰੀਹੂਸ ਘਬਰਾਇਆ ਹੋਇਆ ਸੀ। ਉਹ ਜਾਣਦਾ ਸੀ ਕਿ ਰੋਮਨਾਂ ਨਾਲ ਜੇ ਹੋਰ ਲੜਾਈ ਹੋਈ, ਜਿਹੜੀ ਹੋਣੀ ਹੀ ਸੀ, ਤਾਂ ਉਹ ਬਰਬਾਦ ਹੋ ਜਾਵੇਗਾ। ਪਰੀਹੂਸ ਜਿੱਤ-ਜਿੱਤ ਕੇ ਮਾਇਕ ਪੱਖੋਂ ਅਤਿਅੰਤ ਕਮਜ਼ੋਰ ਹੋ ਗਿਆ ਸੀ। ਪੁਰਾਣੇ ਦੁਸ਼ਮਣ ਜਾਗ ਪਏ ਸਨ। ਉਸ ਵਿੱਚ ਤੀਜੀ ਲੜਾਈ ਦੀ ਹਿੰਮਤ ਹੀ ਨਹੀਂ ਸੀ। ਵਾਪਸ ਚਲਾ ਗਿਆ ਅਤੇ ਜਲਦੀ ਮਰ ਗਿਆ। ਜਿਹੜੀ ਜਿੱਤ ਜੇਤੂ ਨੂੰ ਬਰਬਾਦ ਕਰ ਦੇਵੇ, ਉਸ ਨੂੰ ਪਰੀਹੂਸ ਜਿੱਤ ਕਿਹਾ ਜਾਣ ਲੱਗ ਪਿਆ। ਇਹ ਜਿੱਤ ਹਾਰ ਨਾਲੋਂ ਵੀ ਭੈੜੀ ਹੁੰਦੀ ਹੈ। ਅਜੋਕੇ ਸੰਤ ਸਮੇਂ ਅਨੁਸਾਰ ਬਦਲ ਰਹੇ ਹਨ। ਸੰਤ ਦੇ ਇੱਕ ਸ਼ਰਧਾਲੂ ਦੀ ਧੀ ਆਪਣੀ ਪਸੰਦ ਦੇ ਲੜਕੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਪਿਤਾ ਕਹਿ ਰਿਹਾ ਸੀ ਕਿ ਪਰੰਪਰਾ ਪਾਲਣੀ ਹੈ ਅਤੇ ਆਪਣੇ ਧਰਮ ਵਿੱਚ ਹੀ ਵਿਆਹ ਕਰਨਾ ਹੈ। ਇਸ ਨੁਕਤੇ 'ਤੇ ਧੀ ਅਤੇ ਪਿਤਾ ਵਿੱਚ ਅਸਹਿਮਤੀ ਸੀ। ਪਿਤਾ ਆਪਣੀ ਧੀ ਨੂੰ ਸੰਤ ਜੀ ਕੋਲ ਲੈ ਕੇ ਗਿਆ। ਪਿਤਾ ਨੇ ਸਾਰੀ ਗੱਲ ਦੱਸੀ। ਸੰਤ ਨੇ ਧੀ ਦਾ ਪੱਖ ਪੂਰਿਆ। ਸ਼ਰਧਾਲੂ ਦੀ ਹੈਰਾਨੀ ਨੂੰ ਵੇਖ ਕੇ ਸੰਤ ਨੇ ਕਿਹਾ, ਪਿਆਰ ਸੰਗੀਤ ਵਾਂਗ ਹੁੰਦਾ ਹੈ। ਇਸ ਵਿੱਚ ਧਰਮ ਦੇ ਨੇਮ ਨਹੀਂ, ਭਾਵਨਾਵਾਂ ਅਤੇ ਸੁਪਨਿਆਂ ਦੇ ਨੇਮ ਲਾਗੂ ਹੁੰਦੇ ਹਨ। ਪਤਨੀ ਆਮਲੇਟ ਬਣਾ ਰਹੀ ਸੀ। ਪਤੀ ਰਸੋਈ ਵਿੱਚ ਆਇਆ ਅਤੇ ਕਿਹਾ, ਓਹੋ, ਇਹ ਆਮਲੇਟ ਕਿਵੇਂ ਬਣਾ ਰਹੀ ਹੈ? ਤੇਲ ਹੋਰ ਪਾ। ਲੂਣ ਤਾਂ ਪਾਇਆ ਹੀ ਨਹੀਂ, ਘਿਓ ਕਿੱਥੇ ਹੈ? ਵੇਖ, ਅੰਡਾ ਸੜ ਰਿਹਾ ਹੈ। ਇਸ ਨੂੰ ਪਲਟ। ਪਲਟਦੀ ਕਿਉਂ ਨਹੀਂ? ਪਹਿਲਾਂ ਇਹ ਪਾਸਾ ਉਲਟਾਉਣਾ ਸੀ, ਘਿਓ ਵੱਧ ਪਾ ਦਿੱਤਾ ਹੈ, ਤੈਨੂੰ ਹੀ ਖਾਣਾ ਪਏਗਾ। ਪਤਨੀ ਰੁਕ ਗਈ ਅਤੇ ਪਤੀ ਨੂੰ ਘੂਰ ਕੇ ਕਿਹਾ, ਮੈਂ ਪੰਦਰਾਂ ਸਾਲਾਂ ਤੋਂ ਆਮਲੇਟ ਬਣਾ ਰਹੀ ਹਾਂ, ਤੁਸੀਂ ਕੀ ਸਮਝਦੇ ਹੋ ਕਿ ਮੈਨੂੰ ਆਮਲੇਟ ਬਣਾਉਣਾ ਨਹੀਂ ਆਉਂਦਾ? ਪਤੀ ਨੇ ਧੀਰਜ ਨਾਲ ਕਿਹਾ, ਮੈਂ ਤਾਂ ਤੈਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਤੇਰੇ ਵਿੱਚ ਬੈਠਿਆਂ ਜਦੋਂ ਮੈਂ ਕਾਰ ਚਲਾਉਂਦਾ ਹਾਂ ਤਾਂ ਮੈਨੂੰ ਕਿਵੇਂ ਮਹਿਸੂਸ ਹੁੰਦਾ ਹੈ।
ਜਦੋਂ ਕੋਈ ਅਵਸਰ ਹੱਥੋਂ ਨਿਕਲ ਜਾਣ ਦਾ ਪਤਾ ਲੱਗਦਾ ਹੈ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਜਦੋਂ ਕੁਝ ਕਹਿਣ ਜਾਂ ਨਾ ਕਹਿਣ ਦਾ ਪਛਤਾਵਾ ਹੁੰਦਾ ਹੈ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਜਦੋਂ ਗਲਤ ਵਿਉਂਤ ਨਾਲ ਹੋਏ ਨੁਕਸਾਨ ਦਾ ਹਿਸਾਬ ਲਾਇਆ ਜਾਂਦਾ ਹੈ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਕਾਹਲ ਵਿੱਚ ਚੁੱਕੇ ਕਦਮ ਦਾ ਜਦੋਂ ਲੇਖਾ-ਜੋਖਾ ਹੁੰਦਾ ਹੈ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਜਦੋਂ ਮਿਹਰਬਾਨ ਲੋਕਾਂ ਦਾ ਧੰਨਵਾਦ ਨਾ ਕਰਨ ਨਾਲ ਮਿਹਰਬਾਨੀਆਂ ਦੇ ਚਸ਼ਮੇ ਖੁਸ਼ਕ ਹੋ ਜਾਂਦੇ ਹਨ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਜਦੋਂ ਬੱਚਤਾਂ ਕਰਨ ਦੀ ਸਮਰੱਥਾ ਸੀ, ਉਦੋਂ ਉਧਾਰ ਲੈ ਕੇ ਨਸ਼ੇ ਕਰਨ ਦਾ ਹਿਸਾਬ ਕੀਤਾ ਜਾਂਦਾ ਹੈ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਦੇਰ ਹੋਣ ਤੋਂ ਪਹਿਲਾਂ ਮੌਕਾ ਸੰਭਾਲੋ। ਅਧਿਆਪਕ ਨੇ ਇੱਕ ਵਿਦਿਆਰਥੀ ਨੂੰ ਇੱਕ ਲੰਮੀ ਕਵਿਤਾ ਪੜ੍ਹ ਕੇ ਸੁਣਾਉਣ ਲਈ ਕਿਹਾ। ਉਹ ਸੁਣਾਉਣ ਲੱਗ ਪਿਆ। ਅਧਿਆਪਕ ਨੇ ਕਿਹਾ, "ਇਵੇਂ ਨਹੀਂ।" ਵਿਦਿਆਰਥੀ ਮੁੱਢੋਂ ਦੁਬਾਰਾ ਸ਼ੁਰੂ ਸੁਣਾਉਣ ਲੱਗ ਪਿਆ। ਫਿਰ ਕਿਹਾ, "ਐਵੇਂ ਨਹੀਂ।" ਵਿਦਿਆਰਥੀ ਅਪਮਾਨਿਤ ਮਹਿਸੂਸ ਕਰਕੇ ਬਹਿ ਗਿਆ। ਅਧਿਆਪਕ ਨੇ ਦੂਜੇ ਵਿਦਿਆਰਥੀ ਨੂੰ ਸੁਣਾਉਣ ਲਈ ਕਿਹਾ। ਅਧਿਆਪਕ ਨੇ ਕਿਹਾ, "ਇਵੇਂ ਨਹੀਂ।" ਵਿਦਿਆਰਥੀ ਨੀਵੀਂ ਆਵਾਜ਼ ਵਿੱਚ ਸੁਣਾਉਣ ਲੱਗ ਪਿਆ। ਫਿਰ ਕਿਹਾ, "ਇਵੇਂ ਨਹੀਂ।" ਵਿਦਿਆਰਥੀ ਨੇ ਉੱਚੀ ਆਵਾਜ਼ ਵਿੱਚ ਕਵਿਤਾ ਸੁਣਾਉਣੀ ਜਾਰੀ ਰੱਖੀ। ਉਸ ਦੇ ਪੂਰੀ ਕਵਿਤਾ ਸੁਣਾਉਣ 'ਤੇ ਅਧਿਆਪਕ ਨੇ ਕਿਹਾ, "ਸ਼ਾਬਾਸ਼।" ਪਹਿਲੇ ਵਿਦਿਆਰਥੀ ਨੇ ਉੱਠ ਕੇ ਕਿਹਾ, "ਮੈਂ ਵੀ ਤਾਂ ਸਰ ਇਵੇਂ ਹੀ ਸੁਣਾ ਰਿਹਾ ਸੀ।" ਅਧਿਆਪਕ ਨੇ ਕਿਹਾ, "ਤੇਰੇ ਸੁਣਾਉਣ ਵਿੱਚ ਮੈਂ ਦੋ ਵਾਰ ਵਿਘਨ ਪਾਇਆ ਅਤੇ ਤੂੰ ਵਿਘਨ ਸਵੀਕਾਰ ਕਰ ਲਿਆ। ਜਦੋਂ ਵੀ ਕੁਝ ਕਰੋਗੇ, ਸੰਸਾਰ ਰੁਕਾਵਟ ਪਾਏਗਾ। ਆਪਣਾ ਕਾਰਜ ਜਾਣਨਾ ਹੀ ਨਹੀਂ ਹੁੰਦਾ, ਉਸ ਨੂੰ ਵਿਘਨਤਾ ਦੇ ਬਾਵਜੂਦ ਮੁਕੰਮਲ ਵੀ ਕਰਨਾ ਹੁੰਦਾ ਹੈ। ਤੁਸੀਂ ਸਭ ਪ੍ਰਕਾਰ ਦੇ ਵਿਘਨਾਂ ਤੋਂ ਪਾਰ ਜਾਣਾ ਹੁੰਦਾ ਹੈ।" ਇੱਕ ਹਵਾਈ ਕੰਪਨੀ ਨੇ ਕੰਪਨੀਆਂ ਦੇ ਵੱਡੇ ਅਧਿਕਾਰੀਆਂ ਨੂੰ ਪਤਨੀਆਂ ਨੂੰ ਨਾਲ ਲੈ ਜਾਣ ਦੀ ਅੱਧੀ ਟਿਕਟ ਦੀ ਪੇਸ਼ਕਸ਼ ਕੀਤੀ, ਜਿਸ ਦਾ ਭਰਪੂਰ ਸਵਾਗਤ ਹੋਇਆ। ਸਾਲ ਦੇ ਮੁੱਕਣ 'ਤੇ ਹਵਾਈ ਕੰਪਨੀ ਨੇ ਪਤੀਆਂ ਦੇ ਘਰ ਦੇ ਪਤੇ 'ਤੇ ਯਾਤਰਾ ਲਈ ਹਵਾਈ ਕੰਪਨੀ ਦੀਆਂ ਸੇਵਾਵਾਂ ਵਰਤਣ ਦਾ ਧੰਨਵਾਦ ਕੀਤਾ। ਬਹੁਤੀਆਂ ਪਤਨੀਆਂ ਨੇ ਮੋੜਵੀਂ ਚਿੱਠੀ ਰਾਹੀਂ ਪੁੱਛ ਭੇਜਿਆ, "ਕਿਹੜੀ ਯਾਤਰਾ?" ਅੰਗਰੇਜ਼ੀ ਜੀਵਨ ਜਾਂਚ ਦਾ ਦੀਵਾਨਾ ਪ੍ਰਸਿੱਧ ਚਿੰਤਕ ਨਿਰਾਦ ਚੌਧਰੀ ਅੰਗਰੇਜ਼ਾਂ ਨਾਲ ਇਸ ਕਰਕੇ ਨਾਰਾਜ਼ ਸੀ ਕਿ ਉਹ ਭਾਰਤ ਕਿਉਂ ਛੱਡ ਗਏ। ਆਜ਼ਾਦੀ ਉਪਰੰਤ ਨਿਰਾਦ ਵੀ ਇੰਗਲੈਂਡ ਜਾ ਕੇ ਰਹਿਣ ਲੱਗ ਪਿਆ। ਉਸ ਦਾ ਵਿਚਾਰ ਸੀ ਕਿ ਭਾਰਤੀ ਭੋਜਨ ਖਾ ਕੇ ਸਿਆਣਾ ਨਹੀਂ ਬਣਿਆ ਜਾ ਸਕਦਾ। ਭਾਰਤੀ ਭੋਜਨ ਖਾ ਕੇ ਸਿਆਣੀ ਗੱਲਬਾਤ ਕਰਨੀ ਸੰਭਵ ਨਹੀਂ ਹੁੰਦੀ, ਕਿਉਂਕਿ ਭਾਰਤੀ ਭੋਜਨ ਵਿੱਚ ਪ੍ਰੋਟੀਨ ਅਤੇ ਵਿਟਾਮਿਨਾਂ ਦੀ ਮਾਤਰਾ ਬੜੀ ਥੋੜ੍ਹੀ ਹੁੰਦੀ ਹੈ। ਸਾਡੀ ਖੁਰਾਕ ਦੀ ਕਮਜ਼ੋਰੀ ਕਾਰਨ ਸਾਡੇ ਚਰਿੱਤਰ ਮਜ਼ਬੂਤ ਨਹੀਂ ਹਨ। ਉਹ ਕਿਹਾ ਕਰਦਾ ਸੀ, ਇੰਗਲੈਂਡ ਮੈਂ ਠੀਕ ਰਹਿੰਦਾ ਹਾਂ, ਭਾਰਤ ਆ ਕੇ ਮੈਂ ਢਹਿੰਦੀ ਕਲਾ ਵਿੱਚ ਰਹਿੰਦਾ ਹਾਂ। ਭਾਰਤੀਆਂ ਦੀ ਧਾਰਮਿਕਤਾ ਦਾ ਇਲਾਜ ਕਰਨ ਦੀ ਲੋੜ ਹੈ।
ਜਿਵੇਂ ਭਾਰਤੀਆਂ ਦੀ ਰੂਹਾਨੀਅਤ ਦੇ ਝੂਠੇ ਕਿੱਸੇ ਪ੍ਰਸਿੱਧ ਹਨ, ਉਵੇਂ ਹੀ ਇਹਨਾਂ ਦੀਆਂ ਬੇਈਮਾਨੀਆਂ, ਬੇਇਨਸਾਫ਼ੀਆਂ, ਠੱਗੀਆਂ ਅਤੇ ਹੇਰਾਫੇਰੀਆਂ ਦੇ ਸੱਚੇ ਵੇਰਵੇ ਜਾਣੇ-ਪਛਾਣੇ ਹਨ। ਕਦੇ ਕਿਸੇ ਯੂਰਪੀਅਨ ਨੂੰ ਤੁਰਦੇ ਵੇਖਣਾ, ਉਹ ਕਿਸੇ ਉਦੇਸ਼ ਨਾਲ ਤੁਰ ਰਿਹਾ ਹੋਵੇਗਾ। ਭਾਰਤੀ ਅਵਾਰਾਗਰਦੀ ਦੇ ਢੰਗ ਨਾਲ ਤੁਰਦੇ ਹਨ। ਇਹ ਟਹਿਲਦੇ ਹੀ ਹਨ, ਤੁਰਦੇ ਤਾਂ ਹੈ ਹੀ ਨਹੀਂ। ਨਿਰਸੰਦੇਹ ਨਿਰਾਦ ਚੌਧਰੀ ਵਿੱਚ ਆਪਣੀ ਗੱਲ ਕਹਿਣ ਦੀ ਦਲੇਰੀ ਸੀ। ਮਾਰੇ ਜਾਣ ਤੋਂ ਪਹਿਲਾਂ ਮਨਸੂਰ ਅੱਠ ਸਾਲ ਕੈਦ ਵਿੱਚ ਰਿਹਾ ਸੀ। ਉਸ ਨੂੰ ਸੁਣਾਈ ਗਈ ਸਜ਼ਾ ਅਨੁਸਾਰ ਉਸ ਨੂੰ ਪਹਿਲਾਂ ਕੋਰੜੇ ਮਾਰੇ ਜਾਣੇ ਸਨ, ਫਿਰ ਹੱਥ ਕੱਟੇ ਜਾਣੇ ਸਨ, ਫਿਰ ਸਿਰ ਸਰੀਰ ਤੋਂ ਅਲੱਗ ਕੀਤਾ ਜਾਣਾ ਸੀ, ਫਿਰ ਉਸ ਦੇ ਅੰਗਾਂ ਨੂੰ ਝੁਲਸਾਇਆ ਜਾਣਾ ਸੀ, ਫਿਰ ਇਹਨਾਂ ਅੰਗਾਂ ਨੂੰ ਜਲਾ ਦਰਿਆ ਦਜਲਾ ਦਰਿਆ ਵਿੱਚ ਰੋੜ੍ਹਿਆ ਜਾਣਾ ਸੀ। ਸਜ਼ਾ ਦੇਣ ਵਾਲਿਆਂ ਨੇ ਉਸ ਨੂੰ ਕਾਫ਼ਰ ਕਰਾਰ ਦਿੱਤਾ, ਪਰ ਫ਼ਾਰਸੀ ਦੇ ਜਗਤ ਪ੍ਰਸਿੱਧ ਕਵੀ ਹਜ਼ਰਤ ਜਲਾਲੂਦੀਨ ਰੂਮੀ ਨੇ ਮਨਸੂਰ ਨੂੰ ਸ਼ਹੀਦ-ਏ-ਹੱਕ ਦਾ ਖਿਤਾਬ ਦਿੱਤਾ ਸੀ। ਪ੍ਰਸਿੱਧ ਅਤੇ ਹਰਮਨ ਪਿਆਰੇ ਅਮਰੀਕੀ ਲੇਖਕ ਮਾਰਕ ਟਵੈਨ ਨੂੰ ਆਪਣੀ ਪਤਨੀ ਨੂੰ ਪ੍ਰਸੰਨ ਕਰਨ ਦੇ ਯਤਨਾਂ ਵਿੱਚ ਛਿਆਨਵੇਂ ਵਿਅਕਤੀਆਂ ਦਾ ਕਰਜ਼ਈ ਹੋਣ ਕਰਕੇ ਅਮਰੀਕਾ ਛੱਡਣਾ ਪਿਆ। ਉਹ ਪਤਨੀ ਨੂੰ ਇਕੱਲਿਆਂ ਛੱਡਣ ਤੋਂ ਡਰਦਾ ਸੀ, ਪਰ ਪਤਨੀ ਹੀ ਉਸ ਨੂੰ ਛੱਡ ਗਈ। ਉਸ ਦੇ ਚਲੇ ਜਾਣ ਨਾਲ ਮਾਰਕ ਟਵੈਨ ਦਾ ਇਹ ਸੰਸਾ ਵੀ ਮੁੱਕ ਗਿਆ। ਉਹ ਯੂਰਪ ਦੇ ਵੱਖ-ਵੱਖ ਦੇਸ਼ਾਂ ਵਿੱਚ ਤੇਰਾਂ ਮਹੀਨੇ ਲੈਕਚਰ ਕਰਦਾ ਰਿਹਾ ਅਤੇ ਕਮਾਏ ਪੈਸੇ ਦੋਸਤਾਂ ਨੂੰ ਭੇਜਦਾ ਰਿਹਾ, ਜਿਹੜੇ ਕਰਜ਼ਾ ਲਾਹੁੰਦੇ ਰਹੇ। ਸੱਤ ਪ੍ਰਤੀਸ਼ਤ ਕਰਜ਼ਾ ਉਤਰਨ 'ਤੇ ਹੀ ਉਸ ਨੇ ਅਮਰੀਕਾ ਨੂੰ ਆਪਣਾ ਮੂੰਹ ਵਿਖਾਇਆ। ਉਸ ਵੇਲੇ ਦੇ ਕਾਨੂੰਨ ਅਨੁਸਾਰ ਜਿਸ ਦਾ ਦਿਵਾਲਾ ਨਿਕਲ ਗਿਆ ਹੋਵੇ, ਉਸ ਨੂੰ ਲਏ ਕਰਜ਼ੇ ਦੀ ਅਦਾਇਗੀ ਕਰਨ ਦੀ ਲੋੜ ਨਹੀਂ ਹੁੰਦੀ ਸੀ। ਪਰ ਮਾਰਕ ਟਵੈਨ ਨੇ ਕਿਹਾ, ਮੇਰੀ ਅਮੀਰੀ ਦਾ ਦਿਵਾਲਾ ਨਿਕਲਿਆ ਹੈ, ਅਖ਼ਲਾਕ ਦਾ ਨਹੀਂ। ਸੋ ਮੈਂ ਸਾਰਾ ਕਰਜ਼ਾ ਉਤਾਰ ਕੇ ਹੀ ਅਮਰੀਕਾ ਵਾਪਸ ਆਇਆ ਹਾਂ। ਪਾਈ-ਪਾਈ ਵਾਪਸ ਕਰਨ ਦੀ ਉਸ ਦੀ ਅਖ਼ਲਾਕੀ ਇਮਾਨਦਾਰੀ 'ਤੇ ਉਸ ਵੇਲੇ ਦੇ ਵੱਡੇ ਸਮਾਚਾਰ ਪੱਤਰਾਂ ਵਿੱਚ ਸੰਪਾਦਕੀ ਲੇਖ ਲਿਖੇ ਗਏ ਸਨ। ਵਾਪਸ ਆ ਕੇ ਉਸਨੇ ਕਿਹਾ, ਮੇਰਾ ਬਨਵਾਸ ਮੁੱਕ ਗਿਆ ਹੈ, ਹੁਣ ਮੈਂ ਇੱਥੋਂ ਨਹੀਂ ਜਾਣਾ, ਮੈਂ ਆਪ ਹੀ ਆਪਣੀਆਂ ਲੱਤਾਂ ਤੋੜ ਲੈਣੀਆਂ ਹਨ ਤਾਂ ਕਿ ਮੈਨੂੰ ਕਿਧਰੇ ਜਾਣ ਦਾ ਕਦੇ ਖਿਆਲ ਹੀ ਨਾ ਆਵੇ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।